ਸੋਚਾਂ ਆਪਣੇ ਪੈਰਾਂ ਸਿਰ ਜਦ ਹੋਣਗੀਆਂ, ਸੁੱਖਾਂ ਦੇ ਸੂਰਜ ਲਈ ਮਿੱਟੀ ਗੋਹਣਗੀਆਂ। ਇਹ ਵੇਲਾ ਵੀ ਜੀਵਨ ਦੇ ਵਿੱਚ ਤੱਕਣਾ ਸੀ, ਲਾਸ਼ਾਂ ਵੀ ਰੂਹਾਂ ਦੇ ਪੱਥਰ ਢੋਣਗੀਆਂ। ਹੰਝੂਆਂ ਦੇ ਨਾਲ ਚਿਹਰਾ ਤੇ ਧੁਲ ਸਕਦਾ ਏ, ਅੱਖਾਂ ਦਿਲ ਦੇ ਦਾਗ ਭਲਾ ਕਿੰਜ ਧੋਣਗੀਆਂ। ਅੱਜ ਫਿਰ ਕਾਵਾਂ ਦਾ ਲੱਗਿਆ ਦਾਅ ਏ ਵੋਟਾਂ ਤੇ, ਅੱਜ ਫਿਰ ਚਿੜੀਆਂ ਸ਼ਾਖਾਂ ਤੇ ਬਹਿ ਰੋਣਗੀਆਂ। ਕੀ ਏ ਜੇ ਅੱਜ ਉਹਦੀਆਂ ਵਾਂਗਾਂ ਖੁੱਲ੍ਹੀਆਂ ਨੇ, ਕੱਲ੍ਹ ਉਹਦੇ ਲਈ ਸੜਕਾਂ ਵੀ ਤੰਗ ਹੋਣਗੀਆਂ। ਕਹਿਰ ਹਨੇਰੇ ਛੱਟ ਜਾਵਣਗੇ ਅੰਤ ਉਦਾਸ, ਰਾਤਾਂ ਕਦ ਤੱਕ ਜ਼ੁਲਮ ਦੀ ਚੱਕੀ ਚੋਣਗੀਆਂ। ਰਾਤਾਂ ਕਦ ਤੱਕ ਜ਼ੁਲਮ ਦੀ ਚੱਕੀ ਚੋਣਗੀਆਂ।